PEER BANDGI seven eight six channel ਵੱਲੋਂ ਸਭ ਨੂੰ ਜੈ ਪੀਰਾਂ ਦੀ। ਸੰਗਤ ਜੀ, ਹਾਜ਼ਰ ਹਾਂ ਤੁਹਾਡੇ ਚਰਨਾਂ ਦੇ ਵਿੱਚ ਅੱਜ ਦਾ ਪੈਗਾਮ ਲੈ ਕੇ। ਅੱਜ ਦੇ ਇਸ ਪੈਗਾਮ ਵਿੱਚ ਆਪਾਂ ਗੱਲ ਕਰਾਂਗੇ ਕਿ ਜੋ ਦੋਸਤ ਪੀਰਾਂ ਫ਼ਕੀਰਾਂ ਨੂੰ ਮੰਨਦੇ ਹਨ ਅਤੇ ਉਹਨਾਂ ਦੇ ਨਾਮ ਦਾ ਚਿਰਾਗਨਾਮਾ ਰੋਸ਼ਨ ਕਰਦੇ ਹਨ ਅਤੇ ਉਹ ਆਪਣੇ ਪੀਰ ਮੁਰਸ਼ਿਦ ਜੀ ਤੋਂ ਕਾਰੋਬਾਰ ਦੇ ਵਾਧੇ ਲਈ, ਨੌਕਰੀ ਦੇ ਲਈ ਜਾਂ ਫਿਰ ਹੋਰ ਲਈ ਸੁੱਖਾਂ ਸੁੱਖ ਲੈਂਦੇ ਹਨ, ਪਰ ਕਈ ਵਾਰ ਉਹ ਸੁੱਖੀ ਹੋਈ ਸੁੱਖ ਭੁੱਲ ਜਾਂਦੇ ਹਨ, ਜਿਸ ਕਾਰਨ ਪੀਰ ਮਹਾਰਾਜ ਜੀ ਬਹੁਤ ਗੁੱਸੇ ਹੁੰਦੇ ਹਨ, ਜਿਸ ਕਾਰਨ ਸਾਨੂੰ ਉਸ ਭੁੱਲੀ ਹੋਈ ਸੁੱਖ ਦਾ ਬਹੁਤ ਭਾਰੀ ਨੁਕਸਾਨ ਦਾ ਸਾਹਮਣਾ ਕਰਨਾ ਪੈ ਜਾਂਦਾ ਹੈ। ਸੋ ਅੱਜ ਦੀ ਇਸ ਵੀਡੀਓ ਵਿੱਚ ਤੁਹਾਨੂੰ ਭੁੱਲੀ ਹੋਈ ਸੁੱਖ ਦਾ ਪਤਾ ਕਰਨ ਬਾਰੇ ਦੱਸਾਂਗੇ। ਸੋ ਵੀਡੀਓ ਨੂੰ ਅੰਤ ਤੱਕ ਬਿਨਾਂ ਸਕਿੱਪ ਕੀਤੇ ਜ਼ਰੂਰ ਦੇਖਿਓ ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਆਓ ਅੱਜ ਦਾ ਪੈਗਾਮ ਸ਼ੁਰੂ ਕਰੀਏ ਉਸ ਖੁਦਾ ਦੇ ਨਾਮ ਤੇ ਜੋ ਹਰ ਇੱਕ ਤੇ ਮਿਹਰਬਾਨ ਹੈ, ਸਭ ਤੇ ਰਹਿਮਤ ਕਰਨ ਵਾਲਾ ਹੈ। ਪੀਰ ਦੀ ਪਿਆਰੀ ਸਾਧ ਸੰਗਤ ਜੀਓ, ਜੋ ਦੋਸਤ ਸੁੱਖੀ ਹੋਈ ਸੁੱਖ ਭੁੱਲ ਜਾਂਦੇ ਹਨ ਜਾਂ ਫਿਰ ਕਈ ਵਾਰ ਇਹੋ ਜਿਹੇ ਕਾਰਨ ਹੋ ਜਾਂਦੇ ਹਨ ਜਿਸ ਕਾਰਨ ਉਹ ਸੁੱਖ ਪੂਰੀ ਨਹੀਂ ਕਰ ਸਕਦੇ, ਅਜਿਹੀ ਸਥਿਤੀ ਵਿੱਚ ਆਪਣੇ ਨਾਲ ਕੁਝ ਵਾਕਿਏ ਹੋਣ ਲੱਗ ਜਾਂਦੇ ਹਨ, ਜਿਵੇਂ ਘਰ ਵਿੱਚ ਕੋਈ ਨੁਕਸਾਨ ਹੋਣਾ ਆਦਿ। ਇਸੇ ਤਰ੍ਹਾਂ ਵੀ ਤੁਹਾਨੂੰ ਪੀਰ ਜੀ ਕਈ ਕੁਝ ਹਿੰਟ ਦਿੰਦੇ ਹਨ ਅਤੇ ਜੇਕਰ ਤੁਹਾਨੂੰ ਕੁਝ ਸਮਝ ਨਾ ਲੱਗੇ ਤਾਂ ਤੁਸੀਂ ਇੱਕ ਉਪਾਅ ਕਰ ਸਕਦੇ ਹੋ। ਤੁਸੀਂ ਵੀਰਵਾਰ ਵਾਲੇ ਦਿਨ ਪਾਕ ਸਾਫ਼ ਹੋ ਕੇ ਦਰਬਾਰ ਸਾਹਿਬ ਵਿੱਚ ਨਿਆਜ਼, ਪਤਾਸੇ ਅਤੇ ਚੂਰਮਾ ਨਾਲ ਲੈ ਕੇ ਜਾਣਾ ਹੈ। ਰਸਤੇ ਵਿੱਚ ਤੁਸੀਂ ਕਿਸੇ ਨੂੰ ਚੰਗਾ ਮੰਦਾ ਨਹੀਂ ਬੋਲਣਾ, ਸਿੱਧੀ ਅਤੇ ਸਾਫ਼ ਨੀਅਤ ਨਾਲ ਜਾਣਾ ਹੈ। ਉੱਥੇ ਜਾ ਕੇ ਚਿਰਾਗਨਾਮੇ ਵਿੱਚ ਤੇਲ ਪਾ ਕੇ ਪੰਜ ਅਗਰਬੱਤੀਆਂ ਜਗਾ ਕੇ ਨਿਆਜ਼, ਪਤਾਸੇ ਅਤੇ ਚੂਰਮੇ ਦਾ ਭੋਗ ਲਵਾ ਦੇਣਾ ਹੈ। ਉਸ ਤੋਂ ਬਾਅਦ ਵਿੱਚ ਪੀਰ ਅੱਗੇ ਅਰਦਾਸ ਬੇਨਤੀ ਕਰਨੀ ਹੈ ਕਿ ਹੇ ਮਾਲਕ, ਮੇਰੇ ਤੋਂ ਜੋ ਜਾਣੇ ਅਣਜਾਣੇ ਵਿੱਚ ਜੋ ਗਲਤੀ ਹੋਈ ਹੈ ਉਹ ਗਲਤੀ ਮਾਫ ਕਰ ਦੇਵੋ ਅਤੇ ਜੋ ਵੀ ਮੇਰੀ ਤੁਹਾਡੀ ਕਿਰਪਾ ਨਾਲ ਕੋਈ ਸੁੱਖ ਸੁੱਖੀ ਹੈ ਉਸ ਬਾਰੇ ਕਿਸੇ ਵੀ ਤਰੀਕੇ ਨਾਲ ਤੁਸੀਂ ਉਸ ਤੋਂ ਜਾਣੂ ਕਰਾਓ, ਭਾਵ ਸੁਪਨੇ ਵਿੱਚ ਜਾਂ ਫਿਰ ਕਿਸੇ ਸਾਧੂ ਸੰਤ ਤੋਂ ਬਚਨ ਕਰਵਾਓ, ਤਾਂ ਜੋ ਮੈਂ ਤੁਹਾਡੀ ਸੁੱਖੀ ਹੋਈ ਸੁੱਖ ਤੁਹਾਡੀ ਰਹਿਮਤ ਸਦਕਾ ਪੂਰੀ ਕਰ ਸਕਾਂ। ਫਿਰ ਉਸ ਤੋਂ ਬਾਅਦ ਤੁਸੀਂ ਪੰਜ ਸੱਤ ਮਿੰਟ ਸੇਵਾ ਕਰਨੀ ਹੈ ਅਤੇ ਸਭ ਦੇ ਭਲੇ ਲਈ ਅਰਦਾਸ ਬੇਨਤੀ ਕਰਨੀ ਹੈ। ਸੰਗਤ ਜੀ, ਇਸ ਤਰ੍ਹਾਂ ਤੁਸੀਂ ਆਪਣੀ ਭੁੱਲੀ ਹੋਈ ਸੁੱਖ ਪਤਾ ਕਰ ਸਕਦੇ ਹੋ। ਸੰਗਤ ਜੀ, ਜਾਂ ਫਿਰ ਤੁਸੀਂ ਜੋ ਵੀ ਸੁੱਖ ਸੁੱਖਣੀ ਹੈ ਉਸ ਨੂੰ ਇੱਕ ਪਰਚੀ 'ਤੇ ਲਿਖ ਲੈਣਾ ਹੈ ਅਤੇ ਪੀਰ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਰੱਖ ਦੇਣਾ ਹੈ, ਜਾਂ ਫਿਰ ਉਸ ਨੂੰ ਇੱਕ ਕਿਸੇ ਬਾਕਸ ਵਿੱਚ ਪ ਰੱਖ ਦੇਣਾ ਹੈ ਤਾਂ ਜੋ ਤੁਹਾਨੂੰ ਸੁੱਖ ਦਾ ਪਤਾ ਚੱਲ ਸਕੇ। ਆਸ ਕਰਦਾ ਹਾਂ ਕਿ ਤੁਹਾਨੂੰ ਇਸ ਵੀਡੀਓ ਵਿੱਚ ਕੁਝ ਸਮਝ ਲੱਗਿਆ ਹੋਵੇਗਾ, ਤਾਂ ਵੀਡੀਓ ਨੂੰ ਲਾਈਕ, ਕਮੈਂਟ ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜਲਦ ਹਾਜ਼ਰ ਹੋਵਾਂਗੇ ਨਵੀਂ ਵੀਡੀਓ ਲੈ ਕੇ, ਤਦ ਤੱਕ ਲਈ ਜੈ ਪੀਰਾਂ ਦੀ।